हाँ मेरे प्यारे दोस्तों, कैसे हो? अच्छे हो? तो आपके लिए डैडी गाना लेकर आए हैं आज कुलदीप मानक। तो आपने सुना ही है कुलदीप मानक जी के गाने, बहुत पुराने गाने, बहुत अच्छे गाने हैं, उन्होंने बहुत अच्छे गाने गाए हैं। तो कुलदीप मानक जी के गाने आज डैडी गाएंगे, तो आप सुनो डैडी जी की आवाज़, और आपको हमारी आवाज़ अच्छी लगती है डैडी जी की। आपको कितने गाने भेजे हमने, सारे चेक कर लिया करो, सुन लिया करो। तो आपको अच्छे गाने लगते हैं तो प्लीज़ सब्सक्राइब कर दिया करो चैनल को, और लाइक ज़रूर कर दिया करो, कमेंट कर दिया करो। तो आपके लिए हम वीडियो भेजते हैं, आपको अच्छा लग जाए तो आपने ज़रूर देखना है वीडियो। सुनो डैडी जी की आवाज़, कुलदीप मानक जी का सॉन्ग है। चला जाओ डैडी।
ਕਰ।
हाँ हाँ।
ਤੂੰ ਮਾਸੀ ਬੀਬੋ ਨੀ ਲੈ ਜਾ ਇੱਕ ਸੁਨੇਹਾ ਮੇਰਾ, ਜਾਂ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਕੱਲ ਕਰਮੂ ਬਾਹਮਣ ਨੂੰ ਦਾਨਾ ਬਾਦੋਂ ਜੱਟ ਬੁਲਾਇਆ, ਮੈਨੂੰ ਸੱਦਿਆ ਜੱਟੀ ਨੇ ਸਿਆਲਾਂ ਤੋਂ ਬੱਕੀ ਲੈ ਮੈਂ ਆਇਆ। ਖੀਵੇ ਦੀ ਧੀ ਬਾਝੋਂ ਮੈਨੂੰ ਦੱਸਦਾ ਜੱਗ ਹਨੇਰਾ, ਜਾਂ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ। ਘਰ ਸੱਦ ਕੇ ਆਪਣੇ ਨੀ ਮਾਸੀ ਗੱਲਾਂ ਅੱਜ ਕਰਾ ਦੇ, ਹੋ ਗਈ ਮੁੱਦਤ ਮਿਲਿਆਂ ਨੂੰ ਜੱਟੀ ਨੂੰ ਦੋ ਕਲ ਦੋ ਪਲ ਕੋਲ ਬਹਾ ਦੇ। ਕੀ ਬੋਲ ਕੇ ਦੱਸਾਂ ਨੀ ਆਉਂਦਾ ਰਨ ਦਾ ਪਿਆਰ ਬਥੇਰਾ, ਜਾਂ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ। ਲੈ ਜਾਣੀ ਚੰਦੜਾ ਨੇ ਤੜਕੇ ਪੜਦੂ ਨਿਕਾਨੀ ਕਾਜੀ, ਜੱਟ ਮਿਰਜ਼ਾ ਖਰਲਾਂ ਦਾ ਮਾਸੀ ਜਿੱਤ ਕੇ ਹਰ ਗਿਆ ਬਾਜੀ। ਜਾਨੀ ਦੁਸ਼ਮਣ ਜਾਪੈ ਨੀ ਵੈਰੀ ਬਣ ਗਿਆ ਚਾਰ ਚੁਫੇਰਾ, ਜਾਂ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਆ ਗਿਆ ਤੇਰਾ।
ਵਾਹ ਜੀ ਵਾਹ।
ਅੱਜ ਤੱਕ ਜੋ ਮੇਰੀ ਸੀ ਹੋ ਜੂ ਹੋਰ ਕਿਸੇ ਦੀ ਪਲ ਨੂੰ, ਤਰਸੂ ਮੂੰਹ ਦੇਖਣ ਨੂੰ ਮਾਸੀ ਮੈਂ ਸਾਹਿਬਾਂ ਦਾ ਕੱਲ੍ਹ ਨੂੰ। ਗੱਲਾਂ ਹੁਣ ਜਲਾਲ ਦੀਆਂ ਦੇਵ ਦਾ ਫਿਰੇ ਡੋਲਿਆ ਜਰਾ, ਜਾਂ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ।
ਜਾ ਕਹਿ ਸਾਹਿਬਾਂ ਨੂੰ,
ਜਾਂ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ।
ਜਾ ਕਹਿ ਸਾਹਿਬਾਂ ਨੂੰ। ਵਾਹ ਜੀ ਵਾਹ।
ਬਾਜੀ ਓਕੇ ਆ? ਓਕੇ। ਇੰਨੇ ਗਾਣੇ ਗਾਏ ਸੀ? ਵਾਹ। ਕਹੋ ਜੀ, ਕਿਵੇਂ ਲੱਗਿਆ ਗਾਣਾ ਤੁਹਾਨੂੰ? ਤੇ ਜਿਨ੍ਹਾਂ ਨੂੰ ਗਾਣਾ ਵਧੀਆ ਲੱਗਿਆ ਹੋਵੇ ਤਾਂ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਤੇ ਬਹੁਤ ਹੀ ਮਿਹਨਤ ਨਾਲ ਜੀ ਨੇ ਗਾਣਾ ਲਿਖਿਆ ਹੈ ਤੇ ਫਿਰ ਯਾਦ ਕੀਤਾ ਵਾ, ਉਹਨੂੰ ਸੁਣਾਇਆ ਗਾਣਾ, ਕੁਲਦੀਪ ਮਾਣਕ ਜੀ ਦਾ ਗਾਣਾ ਜੱਟੀਏ ਯਾਰ ਬੁਲਾਉਂਦਾ ਤੇਰਾ, ਹਨਾ। ਬਹੁਤ ਸੋਹਣਾ ਗਾਣਾ ਸੀਗਾ, ਮੈਨੂੰ ਤਾਂ ਬਹੁਤ ਵਧੀਆ ਗਾਣਾ ਲੱਗਿਆ ਯਾਰ। ਮੈਂ ਕਹਿੰਦਾ ਵਿੱਚ ਗਾਣੇ ਦੇ ਲੀਨ ਹੋ ਜਾਂਦੇ, ਦੀ ਆਵਾਜ਼ ਹੀ ਬਹੁਤ ਸੋਹਣੀ ਆ। ਐਟੋਮੈਟਿਕਲੀ ਤੁਹਾਨੂੰ ਵਧੀਆ ਪੰਜਾਬੀ ਸੱਭਿਆਚਾਰ ਆਪਣਾ, ਹੈ ਨਾ। ਤੇ ਡੈਡੀ ਪੁਰਾਣੇ ਗਾਣੇ ਗਾਇਆ ਕਰਨਗੇ, ਸੁਣਿਆ ਕਰੋ ਤੁਸੀਂ।
ਦੂਜਾ ਗੀਤ ਹੋਰ, ਦੂਜਾ ਗੀਤ ਹੋਰ ਸੁਣਾਉਣਾ।
ਅੱਛਾ, ਦੂਸਰਾ ਗਾਣਾ ਹੋਰ ਵੀ ਸੁਣੋ ਤੁਸੀਂ।
ਹਾਂ।
ਹਾਂ, ਬਸ ਠੀਕ ਹੈ। ਤੁਸੀਂ ਦੇਖੋ ਨੈਕਸਟ ਵੀਡੀਓ, ਸਾਡਾ ਦੂਜਾ ਗਾਣਾ ਵੀ ਆ ਰਿਹਾ ਤੇ ਉਹਨੂੰ ਸੈਂਡ ਕਰਦਾ ਵੀਡੀਓ ਮੈਂ, ਤੁਸੀਂ ਚੈੱਕ ਕਰ ਲਿਓ। ਉਹ ਨੈਕਸਟ ਗਾਣਾ ਕੁਲਦੀਪ ਮਾਣਕ ਜੀ ਦਾ ਹੀ ਹੈ। ਤਾਂ ਹੁਣ ਅਸੀਂ ਗਾਣਾ ਨੈਕਸਟ ਵੀਡੀਓ ਵਿੱਚ ਪਾਵਾਂਗੇ। ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। Thank you so much. Camera बंद कर रहे हैं। जिनको अच्छा लगा तो लाइक कर देना जी। Thank you ji.